ਗੁਰੀ ਬਾਈ।
ਆਜੋ ਬਈ, ਲੰਘਿਓ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ, ਕੰਮ ਸੀ ਕੋਈ?
ਭਾਬੀ ਗੁਰੀ ਘਰੀ ਐ?
ਨਹੀਂ, ਉਹ ਤਾਂ ਹੈ ਨੀਗਾ, ਦੱਸੋ।
ਕੰਮ ਦਾ ਭਾਬੀ ਬਸ ਉਸੇ ਥਾਂ ਹੀ ਸੀਗਾ।
ਅੱਛਾ, ਕੋਈ ਗੱਲ ਨਹੀਂ, ਜਦੋਂ ਉਹ ਆ ਗਏ ਨਾ ਮੈਂ ਉਹਨਾਂ ਨੂੰ ਸੁਨੇਹਾ ਲਾ ਦੂੰਗੀ ਤੁਹਾਡਾ। ਖੜੇ ਕਿਉਂ? ਆਜੋ ਬਹਿ ਜਾਓ, ਮੈਂ ਚਾਹ ਪਾਣੀ ਬਣਾਉਣੀ ਆ।
ਉਹ ਭਾਬੀ ਕਈ ਕੇ ਜੇ ਸਾਰ ਨਹੀਂ ਅੱਜ ਤੱਕ ਕਦੇ ਪਿਆ ਐ।
ਲੈ ਦੱਸ, ਫੇਰ ਕੀ ਹੋ ਗਿਆ? ਹੁਣ ਆ ਜਾ, ਹੁਣ ਪਿਲਾ ਦਿੰਨੀ ਆ ਤੈਨੂੰ। ਆ ਜਾ, ਬਣਾਵਾਂ ਚਾਹ ਵਧੀਆ ਜੀ।
ਉਹ ਭਾਬੀ ਨਿੰਬੂ ਪਾਣੀ ਬਣਾ ਤੂੰ, ਗਰਮੀ ਬਹੁਤ ਐ, ਚਾਹ ਨੂੰ ਛੱਡ ਪਰਾਂ।
ਹਾਂ ਹਾਂ, ਕਿਉਂ ਨਹੀਂ, ਮੈਂ ਤਾਂ ਹੁਣ ਬਣਾ ਦਿੰਨੀ ਆ ਨਿੰਬੂ ਪਾਣੀ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਇੱਥੇ ਕਿਵੇਂ?
ਉਹ ਤਾਈ ਮੈਂ ਤਾਂ ਗੁਰੀ ਕੋਲੇ ਆਇਆ ਸੀਗਾ, ਉਹ ਘਰੇ ਨਹੀਂ ਹੈਗਾ।
ਨਾ ਜਦੋਂ ਤੈਨੂੰ ਪਤਾ ਵੀ ਇਸ ਟਾਈਮ ਗੂਰੀ ਘਰ ਨਹੀਂ ਹੁੰਦਾ, ਫਿਰ ਤੁਸੀਂ ਮੌਕਾ ਦੇਖਦੇ ਹੁੰਦੇ ਹੋ।
ਉਹ ਤਾਈ ਇਹ ਚ ਮੌਕਾ ਦੇਖਣ ਵਾਲੀ ਕਿਹੜੀ ਗੱਲ ਆ? ਉਹਦਾ ਗੁਰੀ ਨੇ ਮੈਨੂੰ ਕਿਹਾ ਸੀਗਾ ਵੀ ਪੈਸੇ ਘਰੋਂ ਫੜ ਲਈ।
ਨਾ ਗੂਰੀ ਨੇ ਕਿਹਾ ਤੇ ਫਿਰ ਤੂੰ ਮੈਨੂੰ ਕਹਿ ਦਿੰਦਾ।
ਉਹ ਤਾਈ ਆਇਆ ਤਾਂ ਮੈਂ ਤੁਹਾਡੇ ਕੋਲ ਹੀ ਸੀਗਾ, ਉਹਦਾ ਮੂਹਰੇ ਭਾਬੀ ਦਿਸ ਗਈ, ਇਹਨਾਂ ਨਾਲ ਗੱਲ ਹੋ ਗਈ, ਫਿਰ ਇਹ ਚ ਗਲਤ ਕੀ ਹੋ ਗਿਆ?
ਮੈਂ ਸਭ ਜਾਣਦੀ ਆ, ਸੋਨੂੰ ਤਾਂ ਦਿਓਰਾਂ ਨੂੰ ਮੌਕਾ ਚਾਹੀਦਾ ਭਰਜਾਈਆਂ ਨਾਲ ਅੱਖ ਮਟਿੱਕੇ ਕਰਨ ਦਾ। ਨਾ ਨਾਲੇ ਤੂੰ ਕਿਵੇਂ ਇਹਦੇ ਨਾਲ ਹਿੜ ਹਿੜ ਦੰਦ ਕੱਢਦੀ ਤੀ, ਸ਼ਰਮ ਨਹੀਂ ਆਉਂਦੀ ਤੈਨੂੰ?
ਤਾਈ ਇਹ ਚ ਅੱਖ ਮਟੱਕੇ ਵਾਲੀ ਕਿਹੜੀ ਗੱਲ ਆ? ਮੜੇ ਮੜੇ ਸ਼ਰਮ ਕਰ ਲਿਆ ਕਰ ਕਹਿਣ ਲੱਗੀ।
ਨਾ ਤੁਸੀਂ ਵੀ ਸੋਚ ਲਿਆ ਕਰੋ, ਮੂੰਹ ਚੱਕਦੇ ਅਗਲੇ ਦੇ ਘਰੇ ਆ ਵੜਦੇ ਹੋ। ਨਾ ਨਾਲੇ ਤੂੰ ਕਹਿ ਨਹੀਂ ਸੀ ਸਕਦੀ ਇਹਨੂੰ ਵੀ ਕੋਈ ਘਰੇ ਨਹੀਂ ਹੈਗਾ, ਚਬੂਤਰੇ ਤੇ ਚੜਾ ਕੇ ਖੜ ਗਈ ਇਹਨੂੰ।
ਮੰਮੀ, ਮੈਂ ਇਹਨਾਂ ਨੂੰ ਇਹੀ ਕਿਹਾ ਸੀ ਵੀ ਘਰੇ ਕੋਈ ਹੈ ਨਹੀਂਗਾ, ਪਰ ਤੁਸੀਂ ਤੁਸੀਂ ਤਾਂ ਮਾੜਾ ਮੋਟਾ ਸੋਚ ਸਮਝ ਕੇ ਬੋਲ ਪਿਆ ਕਰੋ ਨਾ, ਜੋ ਮਨ ਚ ਆ ਰਿਹਾ ਬੋਲੀ ਜਾ ਰਹੇ ਹੋਗੇ। ਨਾਲੇ ਇਹ ਕੀ ਸੋਚਣਗੇ ਵੀ ਇਹਨਾਂ ਦੀ ਬਹੂ ਦਾ ਕਰੈਕਟਰ ਖਰਾਬ ਆ।
ਉਹ ਚੱਲ ਠੀਕ ਆ ਤਾਈ, ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰੋ।
ਨਾ ਤੂੰ ਨਹੀਂ ਉਹਨੂੰ ਐ ਨਹੀਂ ਸੀ ਕਹਿ ਸਕਦੀ ਕੋਈ ਘਰੇ ਨਹੀਂ ਹੈਗਾ, ਉਹਨੂੰ ਚਬੂਤਰੇ ਤੇ ਚੜਾ ਕੇ ਖੜ ਗਈ।
ਮ- ਮੰਮੀ ਜੀ, ਮੈਂ ਉਹਨੂੰ ਇਹੀ ਕਿਹਾ ਸੀਗਾ ਵੀ ਘਰ ਨਹੀਂ ਹੈਗਾ ਕੋਈ, ਪਰ ਤੁਸੀਂ ਤੁਸੀਂ ਤਾਂ ਮਾੜਾ ਮੋਟਾ ਸੋਚ ਸਮਝ ਕੇ ਬੋਲ ਪਿਆ ਕਰੋ ਨਾ, ਜੋ ਮਨ ਚ ਆਉਂਦਾ ਬੋਲੀ ਜਾਂਦੇ ਹੋਗੇ। ਨਾਲੇ ਅਗਲਾ ਕੀ ਸੋਚੂਗਾ ਵੀ ਇਹਨਾਂ ਦੀ ਬਹੂ ਹੀ ਤੁਰੀ ਫਿਰਦੀ ਆ, ਇਹਦਾ ਕਰੈਕਟਰ ਖਰਾਬ ਆ।
ਆਹੋ ਹੈਗਾ ਤੇਰਾ ਕਰੈਕਟਰ ਖਰਾਬ, ਮਾੜੀ ਆ ਤੂੰ, ਹੈ ਨਹੀਂ ਕਿਸੇ ਕੰਮ ਦੀ। ਦੋ ਮਿੰਟ ਘਰੋਂ ਬਾਹਰ ਗਈਆਂ, ਘਰੇ ਮੁੰਡੇ ਬਾਹਰ ਨੇ ਤੂੰ।
ਬਸ ਕਰੋ ਮੰਮੀ ਜੀ, ਬਹੁਤ ਹੋ ਗਿਆ, ਹੋਰ ਕਿੰਨਾ ਕੁ ਟਾਈਮ ਸੁਣੀ ਜਾਵਾਂ ਮੈਂ? ਘੱਟੋ ਘੱਟ ਸਾਡੇ ਕਰੈਕਟਰ ਤੇ ਤਾਂ ਨਾ ਉਂਗਲ ਚੁੱਕੋ ਤੁਸੀਂ, ਉਹਨੂੰ ਤਾਂ ਸਾਫ਼ ਰਹਿਣ ਦੋ। ਆ ਬੰਨੇ ਤੁਹਾਡੇ ਮੂਹਰੇ ਹੱਥ।
ਗੱਲ ਸੁਣ ਲੈ ਮੇਰੀ, ਵੱਡੇ ਆਈ ਆ ਕਰੈਕਟਰ ਵਾਲੀ। ਅੱਜ ਤਾਂ ਉਹ ਘਰੇ ਵੜ ਲਿਆ, ਜੇ ਅੱਜ ਤੋਂ ਬਾਅਦ ਆ ਗਿਆ ਨਾ ਜਾਨਾਂ ਮਾਰ ਦੂੰ ਤੈਨੂੰ ਮੈਂ।
ਕਿਉਂ ਮੰਮੀ ਜੀ, ਮੈਂ ਕਿਉਂ ਉਹਨਾਂ ਨੂੰ ਨਿਆਉਂਦਾ ਦੇ ਕੇ ਬੁਲਾਇਆ ਸੀਗਾ?
ਆ ਜਾਂਦੇ ਨੇ ਉਹਨੂੰ ਰੰਨ ਦੇ ਗੁਲਾਮ ਨੂੰ, ਤੇਰੀ ਤਾਂ ਕਟਾਉਣੀ ਆ ਖੁੱਚ ਅੱਜ ਮੈਂ।
ਕੋਈ ਗੱਲ ਨਹੀਂ, ਤੁਸੀਂ ਘਰ ਖਰਾਬ ਕਰਨਾ ਨਾ ਇੱਕ ਨਾ ਇੱਕ ਦਿਨ, ਤੁਸੀਂ ਘਰ ਹੀ ਖਰਾਬ ਕਰ ਦੋ ਫਿਰ।
ਕਿੱਥੇ ਮਸਤੀਆਂ ਨੇ ਹਜੇ ਮੈਨੂੰ ਮੱਤਾਂ ਦਿੰਦੀ ਆ ਉੱਤੋਂ।